ਇਹੋ ਜਿਹਾ ਅਗਿਆਨਤਾ, ਵਹਿਮਾਂ ਭਰਮਾਂ ਦੇ ਵਿੱਚ ਮੰਨਣ ਵਾਲਿਆਂ ਨੂੰ। ਕਿ ਮਗਰ ਸਾਡੇ ਵਰਗੇ ਇੱਥੇ ਦੇਖ ਲਓ, ਇਹੋ ਜਿਹੇ ਵਹਿਮਾਂ ਭਰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਇੱਥੇ ਤੇ ਕਿਤੇ ਨਾ ਜੀ ਸ਼ਨੀਵਾਰ ਦਾ ਜਿੱਦਣ ਦਿਨ ਹੁੰਦਾ ਆ, ਕਰੋੜਾਂ ਦਾ ਬਿਜ਼ਨਸ ਹੈ, ਕਰੋੜਾਂ ਦਾ ਬਿਜ਼ਨਸ ਵੀ ਇਹ ਸ਼ਨੀ ਗ੍ਰਹਿ ਦਾ ਜੀ, ਅੱਜ ਸ਼ਨੀਵਾਰ ਹੈ ਜੀ। ਵੇਖੋ ਬੜੇ ਬੜੇ ਦੁਕਾਨਾਂ ਤੇ ਜਾਂ ਵੇਖੋ ਬੜੇ ਵੇਖੋ ਕਈ ਘਰਾਂ ਦੇ ਬਾਹਰ ਵੀ ਵੇਖੋ ਨਿੰਬੂ ਤੇ ਮਿਰਚਾਂ ਟੰਗਣੀਆਂ ਸ਼ੁਰੂ ਕਰ ਦਿੱਤੀਆਂ। ਤੇ ਕਿਹਾ ਜਾਂਦਾ ਜੀ, ਇਹ ਦੇਖ ਲਓ, ਇਹਨਾਂ ਨੇ ਸੁੱਕ ਤੇ ਜਾਣਾ, ਜਿਹੜਾ ਤੁਹਾਡੇ ਤੋਂ ਸੜਦਾ ਹੈ, ਜੈਲਸ ਕਰਦਾ ਹੈ, ਉਹਨਾਂ ਨੇ ਇਤਨਾ ਹੀ ਸੁੱਕਣਾ। ਉਹ ਭਲਿਓ, ਜਿਹੜੀ ਚੀਜ਼ ਮੂਲ ਦੇ ਨਾਲੋਂ ਟੁੱਟ ਗਈ, ਉਹਨੇ ਤੇ ਸੁੱਕਣਾ ਹੀ ਹੈ। ਪੇੜ ਮੁੱਢਾਹੂੰ ਕੱਟਿਆ ਤਿਸ ਡਾਲ ਸੁਕੰਦੇ, ਬਾਣੀ ਦੇ ਵਿੱਚ ਬਚਨ ਨੇ। ਕਹਿੰਦੇ ਕਿਸੇ ਪੇੜ ਨੂੰ ਕੱਟ ਦਈਏ ਕਿ ਤੇ ਖਿਮਾ ਕਰੋ, ਉਹਨੇ ਤੇ ਸੁੱਕ ਹੀ ਜਾਣਾ ਹੈ। ਤੇ ਜਿਹੜੀਆਂ ਮੂਲ ਦੇ ਨਾਲੋਂ ਭਾਵੇਂ ਮਿਰਚਾਂ ਟੁੱਟ ਜਾਣ, ਭਾਵੇਂ ਕੋਈ ਨਿੰਬੂ ਟੁੱਟ ਜਾਵੇ, ਉਹਨਾਂ ਨੇ ਤੇ ਸੁੱਕਣਾ ਹੀ ਹੈ। ਤੇ ਮਨੁੱਖ ਇਹੋ ਜਿਹੇ ਭਰਮਾਂ ਵਿੱਚ ਪਿਆ ਹੈ ਤੇ ਕਰੋੜਾਂ ਦਾ ਬਿਜ਼ਨਸ ਹੈ, ਕਰੋੜਾਂ ਦਾ। ਇੱਕ ਦਿਨ ਦੇ ਵਿੱਚ ਕਰੋੜਾਂ ਰੁਪਈਆਂ ਦੀਆਂ ਮਿਰਚਾਂ ਤੇ ਨਿੰਬੂ ਵਿਕ ਜਾਂਦਾ ਹੈ ਸ਼ਨੀਵਾਰ ਦੇ ਵਿੱਚ। ਇਹ ਜੀ ਸ਼ਨੀ ਗ੍ਰਹਿ ਭਾਰੀ ਹੈ। ਜਿਨ੍ਹਾਂ ਨੂੰ ਨਹੀਂ ਸਮਝ ਉਹ ਤੇ ਕਰੇ, ਖਿਮਾ ਕਰੋ, ਜਿਹੜਾ ਬਾਣੀ ਪੜ੍ਹਨ ਵਾਲਾ ਵੀ ਇਹੋ ਜਿਹਾ ਕਾਰਜ ਕਰੇ ਤੇ ਜ਼ਰੂਰ ਹੈ ਜੀ ਕਹਿਣਾ ਪਵੇਗਾ, ਕਾਹਦੇ ਸਿਆਣੇ ਨੇ ਜੀ। ਕਾਹੇ ਕੀ ਕੁਸ਼ਲਾਤ ਹੱਥ ਦੀਪ ਕੂਏਂ ਪਰੇ। ਕਹਿੰਦੇ ਕਾਹਦੀ ਸਿਆਣਪ, ਕਿਸੇ ਦੇ ਹੱਥ ਦੇ ਵਿੱਚ ਦੀਵਾ ਵੀ ਹੋਵੇ ਤੇ ਫਿਰ ਖੂਹ ਦੇ ਵਿੱਚ ਡਿੱਗ ਜਾਵੇ। ਭਾਵ ਗਿਆਨ ਦਾ ਦੀਵਾ ਸਾਡੇ ਪਾਸ ਹੋਵੇ, ਗਿਆਨ ਦਾ ਸੋਝੀ ਦਾ ਦੀਪਕ ਸਾਡੇ ਕੋਲ ਬਾਣੀ ਹੋਵੇ, ਅਸੀਂ ਫਿਰ ਅਗਿਆਨਤਾ ਵਹਿਮਾਂ ਦੇ ਇਹੋ ਜਿਹੇ ਭਰਮਾਂ ਦੇ ਖੂਹ ਦੇ ਵਿੱਚ ਡਿੱਗੇ ਫਿਰੀਏ ਤੇ ਕੌਣ ਸਾਨੂੰ ਸਿਆਣਾ ਕਹੇਗਾ? ਕਾਹੇ ਕੀ ਕੁਸ਼ਲਾਤ ਹੱਥ ਦੀਪਕ ਕੂਏਂ ਪਰੇ।